ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਕਿ ਸਿੱਖ ਕੌਮ ਦੁਨੀਆ ਦੀ ਸਭ ਤੋਂ ਮਹਾਨ ਕੌਮਾਂ ਵਿੱਚੋਂ ਇੱਕ ਹੈ। ਕੌਮ ਦੀ ਚੜ੍ਹਦੀ ਕਲਾ ਲਈ ਜਿੰਨਾ ਸਿਦਕ ਤੇ ਬਹਾਦਰੀ ਇਸ ਦੇ ਵਾਰਸਾਂ ਨੇ ਦਿਖਾਈ ਹੈ, ਦੂਰ ਦੂਰ ਤੱਕ ਇਸ ਦਾ ਕੋਈ ਸਾਨੀ ਦਿਖਾਈ ਨਹੀਂ ਦਿੰਦਾ। ਪਰ ਹਰ ਗੱਡੀ ਨੂੰ ਚਲਾਉਣ ਲਈ ਦੋ ਪਹੀਆਂ ਦੀ ਲੋੜ ਪੈਂਦੀ ਹੈ। ਸੋ ਜਿੰਨਾ ਸਮਰਪਣ ਸਿੰਘਾਂ ਨੇ ਆਪਣੀ ਕੌਮ ਲਈ ਦਿਖਾਇਆ ਹੈ, ਲੋੜ ਪੈਣ ਤੇ ਸਿੱਖ ਬੀਬੀਆਂ ਵੀ ਪਿੱਛੇ ਨਹੀਂ ਰਹੀਆਂ। ਉਹਨਾਂ ਨੇ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਤੇ ਸ਼ਹਾਦਤਾਂ ਵੀ ਪਾਈਆਂ। ਇਸ ਚੈਨਲ ਤੇ ਆਪਾਂ ਸਿੰਘ ਸੂਰਮਿਆਂ ਦੀ ਸਿਫਤਾਂ ਤਾਂ ਬਹੁਤ ਦੇਖੀਆਂ ਹਨ, ਪਰ ਅੱਜ ਵਾਰੀ ਹੈ ਬਹਾਦਰ ਬੀਬੀਆਂ ਦੀ। ਸੋ ਆਓ ਇਸ ਇਤਿਹਾਸ ਨੂੰ ਫਰੋਲ ਕੇ ਉਹਨਾਂ ਮਹਾਨ ਸਿੰਘਣੀਆਂ ਦੇ ਜੀਵਨ ਤੇ ਇੱਕ ਝਾਤ ਮਾਰੀਏ। ਤੇ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੇਬੇ ਨਾਨਕੀ ਜੀ ਬਾਰੇ, ਜਿਨ੍ਹਾਂ ਨੂੰ ਪਹਿਲੀ ਸਿੱਖ ਬੀਬੀ ਹੋਣ ਦਾ ਮਾਣ ਪ੍ਰਾਪਤ ਹੈ। ਬੀਬੀ ਨਾਨਕੀ ਜੀ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮਕਰਨ ਉਹਨਾਂ ਦੀ ਵੱਡੀ ਭੈਣ ਬੀਬੀ ਨਾਨਕੀ ਜੀ ਦੇ ਨਾਮ ਦੇ ਆਧਾਰ ਤੇ ਹੀ ਕੀਤਾ ਗਿਆ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਸਲੀ ਮੁੱਲ ਨੂੰ ਕਿਸੇ ਨੇ ਵੀ ਨਹੀਂ ਪਹਿਚਾਣਿਆ ਸੀ ਤੇ ਮਾਤਾ ਪਿਤਾ ਸਮੇਤ ਹਰ ਕੋਈ ਬਾਬਾ ਨਾਨਕ ਜੀ ਨੂੰ ਸਮਝ ਨਹੀਂ ਸਕਿਆ ਸੀ, ਉਸ ਸਮੇਂ ਵੀ ਬੀਬੀ ਨਾਨਕੀ ਜੀ ਅਡੋਲ ਰਹੇ ਅਤੇ ਆਪਣੇ ਛੋਟੇ ਭਰਾ ਦੇ ਪੱਖ ਵਿੱਚ ਖੜੇ ਰਹੇ। ਤੇ ਸਭ ਤੋਂ ਪਹਿਲਾਂ ਬੀਬੀ ਨਾਨਕੀ ਜੀ ਨੇ ਹੀ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਧਾਰਨ ਕੀਤਾ ਸੀ। ਇਸ ਲਈ ਉਹਨਾਂ ਨੂੰ ਇਤਿਹਾਸ ਦੇ ਪਹਿਲੀ ਸਿੱਖ ਹੋਣ ਦਾ ਮਾਣ ਵੀ ਪ੍ਰਾਪਤ ਹੈ। ਜੇਕਰ ਆਪਾਂ ਸਾਰੇ ਸੰਸਾਰ ਦੇ ਇਤਿਹਾਸ ਨੂੰ ਫਰੋਲ ਲਈਏ ਤਾਂ ਵੀ ਮਾਤਾ ਗੁਜਰ ਕੌਰ ਵਰਗੀ ਤਿਆਗ, ਸ਼ਾਂਤੀ ਅਤੇ ਸਮਰਪਣ ਦੀ ਮੂਰਤੀ ਦੂਜੀ ਨਹੀਂ ਲੱਭਣੀ। ਆਪਣੇ ਪਤੀ ਨੂੰ ਸ਼ਹਾਦਤ ਲਈ ਤੋਰਨਾ ਹੋਵੇ, ਪਤੀ ਦਾ ਸੀਸ ਝੋਲੀ ਪਵਾਉਣਾ ਹੋਵੇ, ਪੁੱਤਰ ਨੂੰ ਹਕੂਮਤ ਨੂੰ ਲਲਕਾਰਦੇ ਸਮੇਂ ਸਪੋਰਟ ਕਰਨਾ ਹੋਵੇ, ਜਾਂ ਫਿਰ ਆਪਣੇ ਪੋਤਿਆਂ ਨੂੰ ਆਪਣੇ ਦਾਦੇ ਅਤੇ ਪਿਤਾ ਦੇ ਰਾਹ ਤੇ ਤੁਰਨ ਲਈ ਹੱਲਾਸ਼ੇਰੀ ਦੇਣੀ ਹੋਵੇ, ਵੱਡੀ ਤੋਂ ਵੱਡੀ ਕੁਰਬਾਨੀ ਕਰਦਿਆਂ ਮਾਤਾ ਗੁਜਰ ਕੌਰ ਜੀ ਕਦੇ ਵੀ ਰੱਤੀ ਭਰ ਨਹੀਂ ਡੋਲੇ। ਇਸ ਦੇ ਨਾਲ ਨਾਲ ਉਹਨਾਂ ਨੂੰ ਸਿੱਖ ਕੌਮ ਦੀ ਪਹਿਲੀ ਸ਼ਹੀਦ ਬੀਬੀ ਹੋਣ ਦਾ ਮਾਣ ਵੀ ਹਾਸਲ ਹੈ। ਤੇ ਹੁਣ ਗੱਲ ਕਰਦੇ ਹਾਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ ਮਾਤਾ ਸੁੰਦਰੀ ਜੀ ਦੀ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਅਗਲੇ ਚਾਲੀ ਸਾਲਾਂ ਤੱਕ ਕੌਮ ਦੀ ਬਾਗਡੋਰ ਸੰਭਾਲ ਕੇ ਸਾਨੂੰ ਰਾਹ ਦਿਖਾਇਆ ਤੇ ਗੁਰੂ ਸਾਹਿਬ ਦੇ ਅਧੂਰੇ ਰਹਿ ਗਏ ਕਈ ਜ਼ਰੂਰੀ ਕਾਰਜਾਂ ਨੂੰ ਸੰਪੂਰਨ ਕਰਵਾਇਆ, ਜਿਸ ਦੇ ਵਿੱਚ ਸ੍ਰੀ ਦਸਮ ਗ੍ਰੰਥ ਦੀ ਸਥਾਪਨਾ, ਸ੍ਰੀ ਹਰਮੰਦਰ ਸਾਹਿਬ ਤੇ ਹੋਰ ਗੁਰੂ ਧਾਮਾਂ ਦਾ ਪ੍ਰਬੰਧ ਕਾਬਲ ਹੱਥਾਂ ਵਿੱਚ ਸੌਂਪਣਾ ਤੇ ਕਈ ਮਤਲਬੀ ਆਪਣਿਆਂ ਵੱਲੋਂ ਖੁਦ ਨੂੰ ਗਿਆਰ੍ਹਵਾਂ ਗੁਰੂ ਐਲਾਨਣ ਦੀ ਕੋਸ਼ਿਸ਼ ਨੂੰ ਨਾਕਾਮ ਕਰਨਾ, ਇਸ ਤਰ੍ਹਾਂ ਦੇ ਹੋਰ ਕਈ ਮਹਾਨ ਕਾਰਜ ਸ਼ਾਮਲ ਹਨ। ਇਤਿਹਾਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੋ ਹੋਰ ਧਰਮ ਪਤਨੀਆਂ ਦਾ ਜ਼ਿਕਰ ਆਉਂਦਾ ਹੈ, ਮਾਤਾ ਜੀਤੋ ਜੀ ਅਤੇ ਮਾਤਾ ਸਾਹਿਬ ਕੌਰ ਜੀ। ਹਰ ਸਿੱਖ ਲਈ ਸਿਰਫ ਇੱਕ ਵਿਆਹ ਕਰਨ ਦੀ ਮਰਿਆਦਾ ਨੂੰ ਸਥਾਪਿਤ ਕਰਨ ਵਾਲੇ ਗੁਰੂ ਸਾਹਿਬ ਨੇ ਕੀ ਆਪ ਤਿੰਨ ਵਿਆਹ ਕਰਵਾਏ ਸਨ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਹਾਣੀ ਹੈ? ਜੇਕਰ ਇਸ ਟੌਪਿਕ ਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਉਹ ਵੀਡੀਓ ਤੁਹਾਨੂੰ ਸਾਡੇ ਇਸ ਪੇਜ ਤੇ ਮਿਲ ਜਾਵੇਗੀ। ਬੀਬੀ ਮੁਮਤਾਜ ਕੌਰ ਜੀ ਉਹ ਸਨ ਜਿਨ੍ਹਾਂ ਨੇ ਜੰਗੇ ਮੈਦਾਨ ਵਿੱਚ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਦੇ ਬਿਸਤਰ ਤੇ ਪਿਆਂ ਦੀ ਸੇਵਾ ਕੀਤੀ ਸੀ ਤੇ ਆਪਣੇ ਆਪ ਨੂੰ ਭਾਈ ਬਚਿੱਤਰ ਸਿੰਘ ਦੀ ਧਰਮ ਪਤਨੀ ਮੰਨ ਕੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ ਤੇ ਸਾਰੀ ਉਮਰ ਉਹਨਾਂ ਦੀ ਵਿਧਵਾ ਬਣ ਕੇ ਜੀਵਨ ਬਤੀਤ ਕੀਤਾ। ਜੇਕਰ ਤੁਸੀਂ ਇਸ ਟੌਪਿਕ ਤੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ। ਕੋਈ ਵਿਰਲਾ ਹੀ ਹੋ ਜਿਸ ਨੇ ਮਾਈ ਭਾਗ ਕੌਰ ਜੀ ਦਾ ਨਾਮ ਨਾ ਸੁਣਿਆ ਹੋਵੇ। ਪ੍ਰਚਲਿਤ ਪੁਰਾਤਨ ਇਤਿਹਾਸ ਮੁਤਾਬਿਕ ਮਾਈ ਭਾਗੋ ਜੀ ਉਹ ਸਨ ਜਿਹੜੇ ਅਨੰਦਪੁਰ ਸਾਹਿਬ ਤੋਂ ਬੇਦਾਵਾ ਦੇ ਕੇ ਆਏ ਚਾਲੀ ਸਿੰਘਾਂ ਨੂੰ ਮੁੜ ਇਕੱਠਾ ਕਰਕੇ ਲਿਆਏ ਸਨ, ਜਿਨ੍ਹਾਂ ਦੀ ਅਗਵਾਈ ਵਿੱਚ ਚਾਲੀ ਮੁਕਤਿਆਂ ਨੇ ਮੁਕਤਸਰ ਸਾਹਿਬ ਦੀ ਜੰਗ ਲੜਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ ਸੀ। ਮਾਤਾ ਜੀ ਅੰਤ ਸਮੇਂ ਨੰਦੇੜ ਸਾਹਿਬ ਗੁਰੂ ਜੀ ਕੋਲ ਰਹੇ ਤੇ ਮਰਦਾਨਾ ਪੋਸ਼ਾਕ ਪਾ ਕੇ ਗੁਰੂ ਸਾਹਿਬ ਦੇ ਅੰਗ ਰੱਖਿਅਕ ਦੀ ਸੇਵਾ ਸੰਭਾਲੀ। ਦੱਖਣ ਭਾਰਤ ਵਿੱਚ ਜਿੰਨਾ ਵੀ ਸਿੱਖੀ ਦਾ ਪ੍ਰਚਾਰ ਹੋਇਆ ਹੈ, ਉਹ ਸਾਰੀ ਮਾਤਾ ਭਾਗ ਕੌਰ ਜੀ ਦੀ ਦੇਣ ਹੈ। ਜੇਕਰ ਤੁਸੀਂ ਹੋਰ ਵੀ ਸਿੱਖ ਮਹਾਨ ਬੀਬੀਆਂ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਪਾਰਟ ਟੂ ਜ਼ਰੂਰ ਲਿਖਿਓ ਜੀ। Thank you, ਧੰਨਵਾਦ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।